ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਹੋਰ ਨਿਵੇਕਲੀ ਪਹਿਲ ਕਰਦਿਆਂ ਹੋਇਆਂ ਵਿਸ਼ੇਸ਼ ਕਾਊਂਟਰ ਖੋਲ੍ਹਿਆ ਹੈ, ਜਿੱਥੇ ਚਾਈਨਾ ਡੋਰ ਜਮ੍ਹਾਂ ਕਰਵਾ ਕੇ ਰਵਾਇਤੀ ਧਾਗੇ ਵਾਲੀ ਡੋਰ ਮੁਫਤ ਵਿੱਚ ਬਦਲੀ ਜਾ ਸਕਦੀ ਹੈ। ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਨੇ ਇਸ ਮੌਕੇ ਸਮੂਹ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ 11 ਜਨਵਰੀ ਤੱਕ ਆਪਣੀ ਚਾਈਨਾ ਦੀ ਡੋਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਜਮ੍ਹਾਂ ਕਰਵਾ ਕੇ ਰਵਾਇਤੀ ਧਾਗੇ ਦੀ ਡੋਰ ਮੁਫਤ ਪ੍ਰਾਪਤ ਕਰ ਸਕਦੇ ਹਨ ਅਤੇ ਉਹਨਾਂ ਵਿਰੁੱਧ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਵੇਗੀ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਚਾਈਨਾ ਡੋਰ ਦੀ ਵਰਤੋਂ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਮੌਕੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਡਰੋਨਾਂ ਦਾ ਡੈਮੋ ਵੀ ਪੇਸ਼ ਕੀਤਾ ਗਿਆ। ਮੀਟਿੰਗ ਵਿੱਚ ਐਸਐਸਪੀ ਦਿਹਾਤੀ ਚਰਨਜੀਤ ਸਿੰਘ, ਸਹਾਇਕ ਕਮਿਸ਼ਨਰ ਗੁਰਸਿਮਰਨਜੀਤ ਕੌਰ, ਜ਼ਿਲ੍ਹਾ ਸਮਾਜਿਕ ਅਤੇ ਨਿਆਂ ਅਧਿਕਾਰਤਾ ਅਫਸਰ ਪੱਲਵ ਸ੍ਰੇਸ਼ਠਾ, ਕਾਰਜਕਾਰੀ ਸਕੱਤਰ ਰੈੱਡ ਕਰਾਸ ਸੈਮਸਨ ਮਸੀਹ ਤੋਂ ਇਲਾਵਾ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ ਵੀ ਹਾਜ਼ਰ ਸਨ।
ਆਲਰੇਡੀ ਅਸੀਂ ਸਾਰੇ ਇਸ ਤੇ ਕਾਫੀ ਟਾਈਮ ਤੋਂ ਲੱਗੇ ਹੋਏ ਸੀਗੇ, ਬਟ ਹੁਣ ਸਾਨੂੰ ਲੱਗਿਆ ਕਿ ਜੇ ਅਸੀਂ ਸਾਰੇ ਰਲ ਮਿਲ ਕੇ ਐਫਰਟਸ ਕਰੀਏ, ਸਿਵਲ ਸੁਸਾਇਟੀ ਦੇ ਨਾਲ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਰਕਾਰ ਦੇ ਜਿਹੜੀ ਇੱਕ ਨੋਟੀਫਿਕੇਸ਼ਨ ਤੁਸੀਂ ਦੇਖੀ ਹੋਣੀ ਹੈ ਕਿ ਇਹਨੂੰ ਬਹੁਤ ਸਖਤਾਈ ਨਾਲ ਦੇਖਿਆ ਜਾ ਰਿਹਾ, ਬਟ ਆਪਾਂ ਇਹਦੀ ਡਿਮਾਂਡ ਕਿਸ ਤਰ੍ਹਾਂ ਬੰਦ ਕਰੀਏ, because actually ਲੋਕਾਂ ਨੇ 6-6 ਮਹੀਨਿਆਂ ਪਹਿਲੇ ਇਹ ਚੀਜ਼ ਆਪਣੇ ਘਰ ਸਟੋਰ ਕਰ ਲਈ ਹੈ, ਜਿਹੜੀ ਚਾਈਨਾ ਡੋਰ ਹੈ, ਜਿਹੜੀ ਕਿਲਰ ਡੋਰ ਹੈ ਇੱਕ ਤਰ੍ਹਾਂ। ਸੋ ਇਹਦੇ ਲਈ ਆਲਰੇਡੀ ਕੁਝ ਥਾਵਾਂ ਤੇ ਡਰੋਨ ਸਰਵੇਲੈਂਸ ਸ਼ੁਰੂ ਹੋ ਚੁੱਕੀ ਸੀਗੀ, ਹੁਣ ਅਸੀਂ ਉਹਨੂੰ ਵਧਾ ਰਹੇ ਹੈਗੇ ਹਾਂ। ਪਲੱਸ ਅਸੀਂ ਇੱਕ ਮੌਕਾ ਵੀ ਦੇ ਰਹੇ ਹਾਂ ਸਾਰਿਆਂ ਨੂੰ ਕਿ 11 ਤਰੀਕ ਤੱਕ, 11 ਜਨਵਰੀ ਤੱਕ ਜੇਕਰ ਕਿਸੇ ਕੋਲ ਵੀ ਇਹ ਕਿਲਰ ਡੋਰ ਹੈਗੀ ਹੈ, ਘਰੇ ਪਈ ਹੈ, ਤਾਂ ਇੱਥੇ ਸਾਡੇ ਡੀਸੀ ਆਫਿਸ ਦੇ ਵਿੱਚ ਗਰਾਊਂਡ ਫਲੋਰ ਤੇ ਜਿਹੜਾ ਰਿਪਲੇਸਮੈਂਟ ਸੈਂਟਰ ਬਣਿਆ ਹੋਇਆ, ਉੱਥੇ ਆ ਕੇ ਵੋਲੰਟੀਅਰਲੀ ਤੁਸੀਂ ਇਹਨੂੰ ਡਿਪੋਜ਼ਿਟ ਕਰਾ ਸਕਦੇ ਹੋ ਚਾਈਨਾ ਡੋਰ ਨੂੰ, ਤੇ ਉਹਦੇ ਬਦਲ ਦੇ ਵਿੱਚ ਤੁਸੀਂ ਜਿਹੜੀ ਕਾਟਨ ਦੀ ਰਵਾਇਤੀ ਹੁੰਦੀ ਹੈ ਡੋਰ, ਉਹ ਲੈ ਜਾ ਸਕਦੇ ਹੋ।
ਦੇਖੋ, ਅਸੀਂ ਤਾਂ ਡਿਊਟੀ ਦੇ ਉੱਤੇ ਪੂਰਾ ਪਹਿਰਾ ਦੇ ਰਹੇ ਹਾਂ ਔਰ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਬਹੁਤ ਸਾਰੇ ਰਿਕਵਰੀਜ਼ ਹੋਈਆਂ ਔਰ ਮੈਨੂੰ ਇਹ ਗੱਲ ਵੀ ਖੁਸ਼ੀ ਹੋਈ, ਮੈਨੂੰ ਐਡਵੋਕੇਟ ਸਾਹਿਬ ਨੇ, ਸਰ ਸਾਹਿਬ ਨੇ ਦੱਸਿਆ ਕਿ ਉਹ ਐਤਕੀਂ ਉਹ ਵੀ ਸੈਟੀਸਫਾਈਡ ਫੀਲ ਕਰ ਰਹੇ ਨੇ, because ਇਹ ਸਾਰਾ ਇਹ ਸਾਡੀ ਡਿਊਟੀ ਹੈ ਟੁਵਰਡ ਸੁਸਾਇਟੀ। ਔਰ ਡਿਮਾਂਡ ਜਿਹੜੀ ਹੈ, ਜਿਵੇਂ ਗੱਲ ਕੀਤੀ ਹੈ, ਉਹ ਸਪਲਾਈ ਨੂੰ ਆਪ ਹੀ ਘਟਾਉਂਦੀ ਹੈ। ਸੋ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਤੁਹਾਡੇ ਰਾਹੀਂ ਸਾਰੇ ਪੇਰੈਂਟਸ ਨੂੰ ਕਿ ਦੇਖੋ, ਸਾਰੀ ਚੀਜ਼ ਆਪਣੇ ਘਰੋਂ ਹੀ ਸ਼ੁਰੂ ਹੁੰਦੀ ਹੈ। ਬੱਚਾ ਪੈਸੇ ਵੀ ਤੁਹਾਡੇ ਤੋਂ ਲੈ ਕੇ ਜਾ ਰਿਹਾ, ਆ ਕੇ ਉਡਾ ਵੀ ਉੱਥੇ ਹੀ ਰਿਹਾ। ਸੋ ਕਾਈਂਡਲੀ ਆਪਣੀ ਡਿਊਟੀ ਪ੍ਰਤੀ ਜਿਹੜਾ ਵੀ ਆਪਾਂ ਪਰਿਵਾਰਕ ਡਿਊਟੀਆਂ ਨੇ, ਉਹਦੇ 'ਚ ਆਪਾਂ ਸਤਰਕ ਹੋ ਕੇ ਉਹਨਾਂ ਨੂੰ, ਬੱਚਿਆਂ ਨੂੰ ਅਵੇਅਰ ਵੀ ਕਰੀਏ ਤੇ ਰੋਕੀਏ ਵੀ। ਦੂਸਰੀ ਗੱਲ ਇਹਦੇ 'ਚ ਇਹ ਹੈ ਕਿ ਜਿੰਨੀ ਆਪਾਂ ਅਵੇਅਰਨੈਸ ਕਰ ਦਿਆਂਗੇ ਔਰ ਜਿੰਨੇ ਉਹਨਾਂ ਦੇ ਸਾਈਡ ਇਫੈਕਟਸ ਨੇ, ਉਹ ਜਿਵੇਂ ਅੱਜ ਡਿਸਕਸ ਹੋਇਆ ਇੱਥੇ ਕਿ ਉਹਨੂੰ ਅਸੀਂ ਵਿਜ਼ੂਅਲਸ ਨਾਲ ਲੋਕਾਂ ਦੇ ਉੱਤੇ ਜ਼ਿਆਦਾ ਬੈਟਰ ਇੰਪੈਕਟ ਪੈਂਦਾ।
ਟੂ ਪ੍ਰੋਂਗ ਸਟ੍ਰੈਟਜੀ ਜਿਹੜੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਬਣਾਈ ਜਾ ਰਹੀ ਹੈ। ਸਭ ਤੋਂ ਪਹਿਲਾਂ ਐਨਫੋਰਸਮੈਂਟ ਦਾ ਪਾਰਟ ਹੈ। ਪੁਲਿਸ ਵੱਲੋਂ ਜਿੱਥੇ ਵੀ ਇਸ ਤਰੀਕੇ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਦੂਜਾ ਇਹਦਾ ਸਟੋਰੇਜ ਦਾ ਪਾਰਟ ਹੈ, ਉੱਥੇ ਇਹ ਬੜੀ ਵੱਡੀ ਅੱਜ ਜਿਹੜੀ ਹੈ ਜਸ ਸੇਵਾ ਸੁਸਾਇਟੀ ਦੇ ਨਾਲ ਮਿਲ ਕੇ ਡੀਸਾ ਵੱਲੋਂ ਤੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਇਹ ਜੋ ਵੀ ਇਹ ਚਾਈਨਾ ਡੋਰ ਜਿੱਥੇ ਸਟੋਰੇਜ ਦੇ ਵਿੱਚ ਹੈਗੀ ਆ, ਉਹਨੂੰ ਆਊਟ ਆਫ ਸਰਕੂਲੇਸ਼ਨ ਕਰਨਾ, ਉਹਦੇ ਵਾਸਤੇ ਇਹ ਮੁਹਿੰਮ ਜਿਹੜੀ ਹੈ ਕਿ ਆਪਣੀ ਡੋਰ, ਜਿਹੜੀ ਚਾਈਨਾ ਡੋਰ ਹੈ, ਇੱਥੇ ਦੇ ਕੇ ਤੇ ਦੇਸੀ ਡੋਰ ਦਾ ਜਿਹੜਾ ਗੱਟੂ ਹੈ ਜਾਂ ਜੋ ਵੀ ਹੈ, ਉਹ ਲੈ ਕੇ ਜਾਇਆ ਜਾ ਸਕਦਾ। ਸੋ ਇਹ ਟੂ ਪ੍ਰੋਂਗਡ ਸਟ੍ਰੈਟਜੀ ਜਿਹੜੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਅਪਣਾਈ ਗਈ ਹੈ, ਬਹੁਤ ਹੀ ਕਾਬਿਲ ਤਾਰੀਫ ਹੈ।
ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚਾਈਨਾ ਡੋਰ ਦੇ ਖਿਲਾਫ ਇੱਕ ਮੁਹਿੰਮ ਛੇੜੀ ਹੋਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹੋਏ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਸਮੂਹ ਅੰਮ੍ਰਿਤਸਰ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਚਾਈਨਾ ਡੋਰ ਦਾ ਬਾਈਕਾਟ ਕਰਨ ਅਤੇ ਬੱਚਿਆਂ ਨੂੰ ਖਾਸ ਕਰ ਉਹਨਾਂ ਨੇ ਅਪੀਲ ਕੀਤੀ ਕਿ ਬੱਚੇ ਰਵਾਇਤੀ ਡੋਰ ਨਾਲ ਪਤੰਗਬਾਜ਼ੀ ਕਰਨ। ਨਾਲ ਹੀ ਇਸ ਮੌਕੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਵੀ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪਿਛਲੇ ਦਿਨਾਂ ਤੋਂ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ ਅਤੇ ਡਰੋਨ ਰਾਹੀਂ ਪੈਣੀ ਨਜ਼ਰ ਰੱਖੀ ਜਾ ਰਹੀ ਜਿਹੜੇ ਬੱਚੇ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਦੇ। ਉਹਨਾਂ ਨਾਲ ਹੀ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿਹੜੇ ਬੱਚੇ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਦੇ ਆ, ਉਹਨਾਂ ਦੇ ਉੱਪਰ ਤਾਂ ਕਾਰਵਾਈ ਹੋਣੀ ਹੈ, ਨਾਲ ਹੀ ਉਹਨਾਂ ਦੇ ਮਾਪਿਆਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।